ਆਪ ਜੀ ਸਾਰੇ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸੁਣਦੇ ਹੋ, ਮੈਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਬਟ ਉਹਦੇ ਚੋਂ ਕੁਝ ਪ੍ਰੋਬਲਮ ਤੇ ਗਲਤੀਆਂ ਇਹ ਹੋ ਰਹੀਆਂ ਕਿ ਜਿੰਨਾ ਕੁਝ ਤੁਹਾਡੇ ਤੋਂ ਮੈਨੂੰ ਮਿਲ ਰਿਹਾ, ਮੈਂ ਉਹਨੂੰ ਉਸ ਹਿਸਾਬ ਨਾਲ ਤੁਹਾਨੂੰ ਵਾਪਸ ਨਹੀਂ ਦੇ ਪਾ ਰਿਹਾ ਜੀ। ਬਹੁਤ ਜ਼ਿਆਦਾ ਕੁਐਰੀਜ਼ ਹੁੰਦੀ ਹੈ ਰੋਜ਼ ਦੀ, ਉਹ ਕੰਸਲਟੇਸ਼ਨ ਲਈ ਵੀ ਹੁੰਦੀ ਹੈ, ਮਿਲਣ ਲਈ ਵੀ ਹੁੰਦੀ ਹੈ ਤੇ ਜਨਰਲ ਵਿਚਾਰ ਸਾਂਝੇ ਕਰਨ ਲਈ ਵੀ ਹੁੰਦੀ ਹੈ। ਇਹ ਦੋ ਤਿੰਨ ਤਰ੍ਹਾਂ ਦੀ ਜਿਹੜੀ ਕੁਐਰੀਜ਼ ਹੈ, ਇਹਨੂੰ ਅਸੀਂ ਅਲੱਗ-ਅਲੱਗ ਤਰੀਕੇ ਨਾਲ ਛੰਟਣੀ ਕਰਦੇ ਹਾਂ ਤਾਂ ਕਿ ਹਰ ਇੱਕ ਇਨਸਾਨ ਨਾਲ ਕੁਛ ਨਾ ਕੁਛ ਰਾਬਤਾ ਪਰਸਨਲ ਲੈਵਲ ਤੇ ਵੀ ਹੋ ਸਕੇ। ਜੇ ਨਹੀਂ ਹੋ ਸਕਦਾ ਤਾਂ ਵੀਡੀਓ ਕੰਟੈਂਟ ਫੇਸਬੁੱਕ, ਇੰਸਟਾਗ੍ਰਾਮ, YouTube ਰਾਹੀਂ ਤੁਹਾਡੇ ਨਾਲ ਹਮੇਸ਼ਾ ਜੁੜੇ ਰਹਿਣ ਦੀ ਇੱਛਾ ਹੁੰਦੀ ਹੈ। ਪਿਛਲੇ ਦਿਨੋਂ ਤੋਂ ਤਕਰੀਬਨ ਬਹੁਤ ਜ਼ਿਆਦਾ ਕੁਐਰੀਜ਼ ਹੈ ਜਿਹੜੀ ਕੰਸਲਟੇਸ਼ਨ ਲਈ, ਪਰਸਨਲ ਮੀਟਿੰਗ ਲਈ ਹੈ। ਮੇਰੀ ਤੁਹਾਨੂੰ ਦਰਖਾਸਤ ਹੈ ਕਿ ਕੁਛ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਵੀ ਸ਼ਡਿਊਲ ਹੁੰਦਾ ਕੀ ਹੈ। ਮੈਕਸਿਮਮ ਅੱਜ ਕੱਲ੍ਹ ਮੈਂ ਆਫਿਸ ਤੋਂ ਬਾਹਰ ਹਾਂ, ਬਟ ਮੈਂ ਫੇਰ ਵੀ ਸਵੇਰ ਸ਼ਾਮ 3, 4, 5 ਫੋਨ ਕਾਲਸ ਹਮੇਸ਼ਾ ਲੈ ਲੈਂਦਾ, ਕਿਉਂਕਿ ਉਹਦੇ ਲਈ ਮੇਰੇ ਕੋਲ ਤੁਹਾਡਾ ਚਾਰਟ ਹੋਣਾ ਜ਼ਰੂਰੀ ਹੈ, ਅੱਧਾ ਪੌਣਾ ਘੰਟਾ ਪੜ੍ਹਿਆ ਹੋਣਾ ਜ਼ਰੂਰੀ ਹੈ। ਤਾਂ ਮੈਂ ਗੱਡੀ 'ਚ ਚੱਲਦਾ ਹੋਇਆ, ਟਰੈਵਲ ਕਰਦਾ ਹੋਇਆ ਜਾਂ ਕਿਸੇ ਵੀ ਸ਼ਹਿਰ 'ਚ ਰੁਕਿਆ ਹੋਇਆ ਹੁੰਦਾ, ਉੱਥੇ ਮੈਂ ਉਹ ਕਾਲ ਲੈ ਲੈਂਦਾ। ਤਾਂ ਤੁਸੀਂ ਕੋਸ਼ਿਸ਼ ਕਰੋ ਫਿਲਹਾਲ ਕੁਝ ਦਿਨਾਂ ਲਈ ਪਰਸਨਲ ਮੀਟਿੰਗ ਦੇ ਬਜਾਏ ਫੋਨ ਕਾਲ ਦੇ ਉੱਤੇ ਰਾਬਤਾ ਕਰ ਲਓ। ਫਿਰ ਜੋ ਵੀ ਕੰਸਲਟੇਸ਼ਨ ਹੈ, ਤੁਹਾਡੇ ਜੋ ਵੀ ਕੁਐਰੀਜ਼ ਹੈ, ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਸੋਲਵ ਕਰ ਸਕਾਂ। ਫਿਰ ਵੀ ਜੇ ਕੋਈ ਚੀਜ਼ਾਂ ਰਹਿ ਜਾਂਦੀ ਹੈ, ਕਈ ਵਾਰੀ ਆਪਾਂ ਨੂੰ ਐਂ ਲੱਗਦਾ ਵੀ ਮੇਲ ਮਿਲਾਪ ਕਰਕੇ ਜ਼ਿਆਦਾ ਵਧੀਆ ਗੱਲ ਹੋ ਜਾਣੀ ਸੀ ਜਾਂ ਰਾਬਤਾ ਕਰਕੇ ਹੀ ਅੱਛਾ ਲੱਗਦਾ, ਇਹ ਹੁੰਦਾ ਹੈ, ਇਹਦੇ 'ਚ ਕੋਈ ਦੁਰਾਏ ਵੀ ਨਹੀਂ ਹੈ। ਬਟ ਇਹਦੇ ਕਰਕੇ ਆਪਾਂ ਇੱਕ ਜਨਰਲ ਮੀਟਅਪ ਪਲਾਨ ਕਰਾਂਗੇ। ਉਹ ਹੋ ਸਕਦਾ ਹੈ ਤੁਹਾਡੇ ਹੀ ਸ਼ਹਿਰ 'ਚ ਹੋਵੇ। ਇੱਕ ਜਗ੍ਹਾ ਮਿਲਦੇ ਹਾਂ, ਬੈਠਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ, ਜੇ ਕੋਈ ਕਮੀ ਪੇਸ਼ੀ ਰਹਿ ਗਈ ਤਾਂ ਉਹਦੇ ਤੇ ਵੀ ਗੱਲ ਕਰਦੇ ਹਾਂ। ਬਟ ਕੋਸ਼ਿਸ਼ ਕਰੋ ਵੀ ਆਪਣੀ ਗੱਲ ਫੋਨ ਦੇ ਉੱਤੇ ਪਹਿਲਾਂ ਹੋ ਜੇ, ਬਜਾਏ ਅਸੀਂ ਮਿਲਣਾ ਪਲਾਨ ਕਰੀਏ। ਧੰਨਵਾਦ ਜੀ।